ਵਿਦਿਆਰਥੀਓ, ਬਹੁਤ ਸਾਰੇ ਵਿਦਿਆਰਥੀ ਜਿਹੜੇ ਪੁੱਛ ਰਹੇ ਸੀਗੇ ਵੀ meritorious ਸਕੂਲ ਦੇ ਜਿਹੜੇ ਦਾਖਲੇ ਸੰਬੰਧੀ ਜਿਹੜੀ ਕਾਊਂਸਲਿੰਗ ਆ 9ਵੀਂ ਲਈ, ਉਹ ਉਸ ਸੰਬੰਧੀ ਪਤਾ ਨਹੀਂ ਲੱਗ ਰਿਹਾ ਹੈਗਾ। ਇਸ ਸੰਬੰਧੀ ਜਿਹੜੀ ਵੀਡੀਓ ਤੁਹਾਡੀ ਸੇਵਾ ਲਈ ਬਣਾਈ ਗਈ ਆ। ਇਸ ਵਿੱਚ ਜਿਹੜੀ ਜਾਣਕਾਰੀ ਇਹ ਮਿਲੀ ਹੈਗੀ, ਪਹਿਲੀ ਲਿਸਟ ਵਿੱਚ 114 ਤੋਂ ਉੱਪਰ ਵਾਲੇ ਵਿਦਿਆਰਥੀਆਂ ਨੂੰ ਬੁਲਾਇਆ ਗਿਆ, ਜਿਨ੍ਹਾਂ ਦੇ 114 ਤੋਂ ਉੱਪਰ ਨੰਬਰ ਸੀਗੇ, ਉਹਨਾਂ ਵਿਦਿਆਰਥੀਆਂ ਨੂੰ ਬੁਲਾਇਆ ਗਿਆ, ਜਿਹੜੀ ਪਹਿਲੀ ਲਿਸਟ ਆਈ ਆ। ਦੂਸਰੀ ਲਿਸਟ ਆਈ ਹੈ ਜਿਹੜੀ 107 ਤੋਂ ਉੱਪਰ ਵਾਲੇ ਬੱਚੇ ਬੁਲਾਏ ਗਏ ਸਨ, ਉਹਨਾਂ ਨੂੰ ਬੁਲਾਇਆ ਗਿਆ। ਤੀਸਰੀ ਲਿਸਟ ਜਿਹੜੀ ਜਲਦ ਆਉਣ ਦੀ ਸੰਭਾਵਨਾ ਜੀ, ਤੀਜੀ ਲਿਸਟ ਆਏਗੀ, ਕਿਉਂਕਿ ਇਸ ਨਾਲ ਸੀਟਾਂ ਫਿਲ ਨਹੀਂ ਹੋਈਆਂ ਪੂਰੀਆਂ, ਇਸ ਕਰਕੇ ਤੀਸਰੀ ਲਿਸਟ ਆਏਗੀ। ਤਾਂ ਜਿਸ ਬੱਚੇ ਦਾ ਮੈਰਿਟ ਵਿੱਚ ਨਾਮ ਆਵੇਗਾ, ਉਸ ਨੂੰ meritorious ਸਕੂਲ ਤਲਵਾੜਾ ਦੇ ਵੱਲੋਂ ਜਿਹੜਾ ਫੋਨ ਆਏਗਾ, ਕਿਉਂਕਿ ਇਕੱਲੀ 9ਵੀਂ ਕਲਾਸ meritorious ਸਕੂਲ ਤਲਵਾੜੇ ਦੇ ਵਿੱਚ ਹੀ ਚੱਲ ਰਹੀ ਹੈਗੀ। ਸੋ ਇਸ ਤਰ੍ਹਾਂ ਦੀ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਗਈ ਹੈਗੀ। ਸੰਬੰਧਿਤ ਜਿਹੜਾ ਸਕੂਲ ਹੈ meritorious ਸਕੂਲ ਤਲਵਾੜਾ, ਉੱਥੇ 9ਵੀਂ ਚੱਲ ਰਹੀ ਹੈ, ਉਹਦੇ ਵੱਲੋਂ ਫੋਨ ਆਏਗਾ ਤੇ ਜਿਹੜੀ ਜਲਦ ਜਿਹੜੀ ਲਿਸਟ ਆਏਗੀ। ਤਾਂ ਹਰ ਤਰ੍ਹਾਂ ਦੀ ਜਾਣਕਾਰੀ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰੋ, ਚੈਨਲ ਨਾਲ ਜੁੜੋ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਪਹੁੰਚਦੀ ਕੀਤੀ ਜਾਏਗੀ। ਸੋ ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਉਹਨਾਂ ਨੂੰ ਜਾਣਕਾਰੀ ਮਿਲ ਸਕੇ। ਤੇ ਚੈਨਲ ਨਾਲ ਨਹੀਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸ਼ੁਕਰੀਆ, ਧੰਨਵਾਦ।